ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਇੱਕ ਬੇਨਤੀ ਲੈ ਕੇ ਹਾਜ਼ਰ ਹੋਏ ਹਾਂ ਆਪਣੇ ਜਿਹੜੇ ਭਰਾ ਕਲੱਬ ਵਾਲੇ ਆ ਪਿੰਡ Bhai Rupa ਤੋਂ ਤੇ ਜਿਹੜੇ ਵੀਰ ਦਾਨੀ ਸੱਜਣ ਹੈ। ਇੱਕ ਬੇਨਤੀ, ਰਿਕੁਐਸਟ ਹੈ ਵੀ ਇੱਕ ਨਾ ਆਹ ਜਿਹੜੀ ਤੁਸੀਂ ਆਹ ਫੋਟੋ ਦੇਖ ਰਹੇ ਹੋ ਮੁੰਡਾ, ਇਹ ਆਪਣੇ ਪਿੰਡ ਦਾ ਹੈ। ਇਹ ਬਰਨਾਲੇ ਇਸ ਟਾਈਮ ਹਸਪਤਾਲ ਦੇ ਵਿੱਚ ਵਿਚਾਰਾ ਆਪਣੀ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ। ਗਰੀਬ ਪਰਿਵਾਰ ਹੈ, ਜਿੰਨੀ ਕੁ ਘਰ ਦੇ ਵਿੱਚ ਪੂੰਜੀ ਸੀ, ਸਮਰੱਥਾ ਸੀ, ਸਾਰੀ ਲਾ ਚੁੱਕੇ ਹੈ ਤੇ ਰਿਸ਼ਤੇਦਾਰਾਂ ਤੋਂ, ਭੈਣ ਭਾਈਆਂ ਤੋਂ ਫੜ ਕੇ ਵੀ ਲਾ ਚੁੱਕੇ ਆ ਪੂੰਜੀ। ਹੁਣ ਪੈਸਾ ਕੋਲੇ ਕੋਈ ਨਹੀਂ ਤੇ ਦਿਹਾੜੀਦਾਰ ਪਰਿਵਾਰ ਹੈ। ਤੇ ਇੱਕ ਬੱਚਾ ਇਹਨਾਂ ਦਾ ਆਹ ਪਹਿਲਾਂ ਹੀ, ਆਹ ਵੀਡੀਓ ਤੁਹਾਨੂੰ ਦਿਖਾਉਂਦੇ ਹਾਂ ਆਪਾਂ, ਪਹਿਲਾਂ ਹੀ 28 ਸਾਲ ਹੋ ਗਏ ਮੰਜੇ ਤੇ ਉਹ ਵਿਚਾਰਾ। ਆਮ ਬੱਚੇ ਇਸ ਤਰ੍ਹਾਂ ਤਾਂਹ ਨੂੰ ਵੱਧਦੇ ਨੇ ਤੇ ਇਹ ਵਿਚਾਰਾ ਇਸ ਤਰ੍ਹਾਂ ਵਧਿਆ, 28 ਸਾਲਾਂ ਦਾ ਮੰਜੇ ਤੇ ਹੀ ਪਿਆ। ਉਹ ਇੱਕ ਬੱਚਾ ਜਿਹੜਾ ਹਸਪਤਾਲ ਦੇ ਵਿੱਚ ਪਿਆ, ਉਹ ਸਾਰਾ ਜਾਣੀ ਕਿ ਕਾਰੋਬਾਰ ਘਰ ਦਾ ਤੇ ਮਾਂ ਪਿਓ ਨਾਲ ਹੈਲਪ ਕਰਾਉਂਦਾ ਸੀ, ਇਹ ਬੱਚੇ ਦੀ ਵੀ ਚੱਕ ਧਰ ਕਰਦਾ ਸੀਗਾ। ਤੇ ਉਹ ਹੁਣ ਹਸਪਤਾਲ 'ਚ ਪਿਆ, ਉਹ ਤੰਦਰੁਸਤ ਸੀਗਾ। ਉਹਦੇ ਦਿਮਾਗ ਤੇ ਸਿਰ ਸੁਰ ਤੇ ਸੱਟ ਲੱਗ ਗਈ ਤੇ ਕਾਫੀ ਪੈਸਾ ਲੱਗ ਚੁੱਕਿਆ ਤੇ ਹੁਣ ਪੈਸਾ ਪਰਿਵਾਰ ਕੋਲੇ ਸਮਰੱਥਾ ਹੈ ਨਹੀਂ ਲਾਉਣ ਵਾਸਤੇ। ਤੇ ਆਹ ਆਪਾਂ ਨਾਲ ਨਾਲ ਉਹਨਾਂ ਦੇ ਘਰ ਦਾ ਨੰਬਰ ਵੀ ਦਿੱਤਾ ਤੇ ਉਹਨਾਂ ਦਾ ਬੈਂਕ ਅਕਾਊਂਟ ਨੰਬਰ ਵੀ ਦਿੱਤਾ ਉਹਦੇ ਡੈਡੀ ਦਾ। ਤੇ ਆਹ ਉਹਨਾਂ ਦਾ ਨੰਬਰ ਆ ਜਿਹੜਾ, ਇਹਦੇ ਤੇ ਤੁਸੀਂ ਗੱਲਬਾਤ ਕਰ ਸਕਦੇ ਸਿੱਧੀ ਵੀ ਸੇਵਾ ਜਿਹੜੇ ਵੀਰ ਨੇ ਕਿਸੇ ਨੇ ਆਪਣੇ ਵਾਸਤੇ 10 50 ਸ਼ਾਇਦ ਕੋਈ ਵੱਡੀ ਚੀਜ਼ ਨਾ ਹੋਣ, ਪਰ ਉਸ ਪਰਿਵਾਰ ਲਈ ਬਹੁਤ ਵੱਡੀ ਹੈਲਪ ਹੋ ਸਕਦੀ ਹੈ। ਤੇ ਕਿਰਪਾ ਕਰਕੇ ਜੋ ਵੀ ਬੰਦਾ ਨਾ ਵੀਰ ਮੇਰਾ ਉਹਨਾਂ ਦੀ ਹੈਲਪ ਕਰਨਾ ਚਾਹੁੰਦਾ, ਜ਼ਰੂਰ ਅੱਗੇ ਆਵੇ। NRI ਭਰਾਵਾਂ ਨੂੰ ਵੀ ਬੇਨਤੀ ਹੈ ਤੇ ਜਿਹੜੇ ਦਾਨੀ ਸੱਜਣ ਆ ਉਹਨਾਂ ਨੂੰ ਵੀ ਬੇਨਤੀ ਹੈ, ਜਿਹੜੇ ਕੋਈ ਗੁਰੂ ਦਾ ਦਸਵੰਧ ਕੱਢਦੇ ਨੇ ਗੁਰੂ ਦੇ ਕਹੇ ਤੇ ਉਸ ਮਾਲਕ ਦੀ, ਕਹਿੰਦੇ ਹੁੰਦੇ ਆ, ਗੁਰੂ ਦਾ ਗੋਲਕ ਗਰੀਬ ਦਾ ਮੂੰਹ। ਤੇ ਆਪਾਂ ਹੋਰ ਵੀ ਬਥੇਰਾ ਪੈਸਾ ਪਾਸੇ ਆਸੇ ਚਲੋ ਕਰਦੇ ਰਹਿੰਦੇ ਹਾਂ ਇੱਧਰ ਉੱਧਰ, ਤੇ ਆਪਣੇ ਆਸ-ਪਾਸ ਵੀ ਨਗਰ ਦੇ ਵਿੱਚ ਵੀ ਇਸ ਤਰ੍ਹਾਂ ਦੇ ਬਹੁਤ ਲੋੜਵੰਦ ਪਰਿਵਾਰ ਹੁੰਦੇ ਆ ਜਿਨ੍ਹਾਂ ਨੂੰ ਸਹਾਇਤਾ ਦੀ ਵਾਕਿਆ ਹੀ ਲੋੜ ਹੁੰਦੀ ਹੈ। ਤੇ ਕੋਈ ਜ਼ਿਆਦਾ ਦੂਰ ਜਾ ਕੇ ਜਾਂ ਕੋਈ ਹੋਰ ਪਿੰਡਾਂ ਦੇ ਵਿੱਚ ਜਾ ਕੇ ਬਦਾਮਾਂ ਵਾਲੀ ਖੀਰ ਦੇ ਲੰਗਰ ਲਾ ਕੇ ਪਰਮਾਤਮਾ ਦੀ ਸੇਵਾ ਜਾਂ ਉਹਦੀ ਖੁਸ਼ੀ ਨਹੀਂ ਲਈ ਜਾ ਸਕਦੀ। ਅਸਲ ਖੁਸ਼ੀ ਇਹੀ ਹੁੰਦੀ ਹੈ ਵੀ ਕਿਸੇ ਦੁਖੀ ਦੀ, ਗਰੀਬ ਦੀ ਬਾਂਹ ਫੜ ਲਓ ਤੇ ਉਹਦੀ ਮਦਦ ਕਰ ਦਿਓ।
ਬਸ ਮੈਂ ਹੱਥ ਬੰਨ੍ਹ ਕੇ ਮੇਰੀ ਬੇਨਤੀ ਹੋਈ ਹੈ ਕਿ ਇਸ ਪਰਿਵਾਰ ਨਾਲ ਸੰਪਰਕ ਜ਼ਰੂਰ ਕੀਤਾ ਜਾਵੇ। ਜਿਹੜਾ ਕੋਈ ਭਾਈ ਰੂਪੇ ਨਗਰ ਦੇ ਰਹਿਣ ਵਾਲੇ ਆ, ਉਹਨਾਂ ਨੂੰ ਮੈਂ ਦੱਸ ਦਿਆਂ ਵੀ ਇਹਨਾਂ ਦਾ ਘਰ ਜਿਹੜਾ ਹੈਗਾ ਬਾਬਾ ਕਰਮ ਚੰਦ ਕੀ ਧਰਮਸ਼ਾਲਾ ਦੇ ਪਿਛਲੀ ਸਾਈਡ ਹੈ, ਜਿੱਧਰ ਆਪਣੇ ਡਾਇਰੀ ਆ ਗਈ, ਡਾਇਰੀ ਦੇ ਮਗਰਲੀ ਸਾਈਡ ਇਹਨਾਂ ਦਾ ਘਰ ਆ। ਨਾਨਕ ਇਹਦੇ ਡੈਡੀ ਦਾ ਨਾਮ ਮੁੰਡੇ ਦਾ, ਤੇ ਜਿਹੜਾ ਮੁੰਡਾ ਪਿਆ ਉਹਦਾ ਨਾਂ ਹੈਗਾ ਬੱਬੂ। ਉਹ ਇਸ ਟਾਈਮ ਬਰਨਾਲੇ ਹਸਪਤਾਲ ਦੇ ਵਿੱਚ ਪਿਆ। ਵੀਡੀਓ ਤੁਸੀਂ ਨਾਲ ਨਾਲ ਦੇਖ ਰਹੇ ਹੋ। ਤੇ ਆ ਹੁਣ ਇਸ ਤੋਂ ਬਾਅਦ ਵੀਡੀਓ ਇਹਦੀ ਮਾਂ ਗੱਲ ਕਰੂਗੀ ਮੁੰਡੇ ਦੀ। ਆ ਬੱਚਾ ਤੁਸੀਂ ਦੇਖੋਗੇ ਜਿਹੜਾ ਪਹਿਲਾਂ ਹੀ 27 28 ਸਾਲਾਂ ਦਾ ਮੰਜੇ ਤੇ ਪਿਆ ਵਿਚਾਰਾ। ਇਹਨੂੰ ਵੀ ਉਹ ਮੁੰਡਾ ਸਾਂਭਦਾ ਸੀ ਤੇ ਨਾਲ ਹੈਲਪ ਕਰਾਉਂਦਾ ਸੀ ਆਪਦੇ ਮਾਂ ਪਿਓ ਦੀ ਖੇਤੀਬਾੜੀ ਦਾ, ਚਲੋ ਜੋ ਵੀ ਮਾੜਾ ਮੋਟਾ ਦਿਹਾੜੀਦਾਰ ਬੰਦੇ ਆ ਕਰਦੇ ਸੀਗੇ। ਤੇ ਹੁਣ ਉਹ ਵਿਚਾਰੀ ਆ ਮਾਤਾ ਇਹਦੀ ਇਕੱਲੀ ਆ, ਪਿਓ ਇਹਦਾ ਹਸਪਤਾਲ 'ਚ ਬੈਠਾ ਉਹ ਮੁੰਡੇ ਕੋਲੇ, ਤੇ ਬੜਾ ਔਖਾ ਜਾਣੀ ਕਿ ਹੋਇਆ ਪਿਆ ਕੰਮ। ਤੇ ਆਹ ਵੀਡੀਓ ਹੁਣ ਇਸ ਤੋਂ ਬਾਅਦ ਆਪਾਂ ਉਹਨਾਂ ਦੀ ਲਾਉਣ ਲੱਗੇ ਆ, ਤੇ ਆਹ ਤੁਸੀਂ ਦੇਖ ਕੇ ਤੇ ਆਹ ਨੰਬਰਾਂ ਤੇ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਤੇ ਖਾਸ ਕਰਕੇ ਇੱਕ ਮੇਰੀ ਬੇਨਤੀ ਹੈ ਰੁਪਿੰਦਰ ਜਲਾਲ ਨੂੰ, ਮੇਰਾ ਨੰਬਰ ਉਹ ਬਾਈ ਕੋਲੇ ਹੈਗਾ ਤੇ ਮੈਂ ਲਾਇਆ ਸੀ, ਉਹਦਾ ਨੰਬਰ ਬੰਦ ਆਈ ਜਾਂਦਾ। ਹੋ ਸਕਦਾ ਉਹ ਕਿਸੇ ਪਾਸੇ ਬਾਹਰ ਕੈਨੇਡਾ ਵਗੈਰਾ ਦੇ ਟੂਰ ਤੇ ਹੋਵੇ। ਤੇ ਜੇ ਮੇਰਾ ਵੀਰ ਉਹਦੇ ਤੱਕ ਇਹ ਵੀਡੀਓ ਪਹੁੰਚਦੀ ਹੈ ਤਾਂ ਮੇਰੇ ਨਾਲ ਸੰਪਰਕ ਜ਼ਰੂਰ ਕੀਤਾ ਜਾਵੇ। ਭਾਈ ਰੂਪਾ ਸੀਰਾ ਖੋਖਰ, ਮੇਰਾ ਨੰਬਰ ਉਹਨਾਂ ਕੋਲੇ ਹੈਗਾ। ਤੇ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਜ਼ਰੂਰ ਇਸ ਪਰਿਵਾਰ ਦੀ ਹੈਲਪ ਕੀਤੀ ਜਾਵੇ। ਤੇ ਆਹ ਵੀਡੀਓ ਤੁਸੀਂ ਅੱਗੇ ਦੇਖੋ, ਆਹ ਵੀਡੀਓ ਇਹਨਾਂ ਦੇ ਪਰਿਵਾਰ ਦੀ ਹੈ। ਲਓ ਜੀ, ਆਹ ਮੁੰਡੇ ਦੀ ਮਾਂ ਉਸ ਦੀ ਬੱਚੇ ਦੀ, ਤੇ ਆਹ ਬੱਚਾ ਵੀ ਤੁਹਾਨੂੰ ਦਿਖਾਉਂਦੇ ਹਾਂ, ਨਾਲ ਹੀ ਪਿਆ। ਤੇ ਇਹਨੂੰ ਤਾਂ ਤਕਰੀਬਨ ਵਿਚਾਰੇ ਨੂੰ 28 ਸਾਲ ਹੀ ਹੋ ਚੱਲੇ ਅੱਜ, ਤੇ ਇਸੇ ਤਰ੍ਹਾਂ ਹੀ ਇਹ ਨਾ ਮੰਜੇ ਤੇ ਪਿਆ, ਇਸੇ ਤਰ੍ਹਾਂ ਹੀ ਇਹ ਪਿਆ ਪਿਆ ਹੀ ਵਧਿਆ, ਸਮਝ ਲਓ ਵੀ ਜਿੰਨਾ ਕੁ ਵੀ ਇਹਦਾ ਸਰੀਰ ਤੁਹਾਨੂੰ ਦਿਖਾਈ ਦੇ ਰਿਹਾ। ਤੇ ਆਹ ਬੱਚੇ ਦੀ ਮਾਂ ਹੈ। ਇਹ ਇੱਕ ਬੱਚਾ ਹੋਰ ਆ ਜਿਹੜਾ ਇਸ ਟਾਈਮ ਬਰਨਾਲੇ ਹਸਪਤਾਲ ਦੇ ਵਿੱਚ ਪਿਆ, ਉਹਦੇ ਨਾ ਸਿਰ ਤੇ ਸੱਟ ਵਗੈਰਾ ਲੱਗ ਗਈ ਸੀ। ਹਾਂਜੀ।
ਵੀ 28 ਸਾਲ ਦਾ ਤਾਂ ਆਹ ਬੱਚਾ ਹੋ ਗਿਆ, ਇਹ ਪਿਆ, ਇਹ ਵੀ ਮਾਂ ਵੀ ਸਾਂਭਦੀ ਸੀ, ਉਹ ਬੱਚਾ ਵੀ ਸਾਂਭਦਾ ਸੀਗਾ ਜਿਹੜਾ ਹਸਪਤਾਲ ਪਿਆ ਆ। ਤੇ ਹੁਣ ਉਹਦਾ ਐਕਸੀਡੈਂਟ ਹੋ ਗਿਆ, 24 ਸਾਲ ਦੀ ਉਮਰ ਸੀਗੀ ਉਹਦੀ।
ਹਾਂਜੀ।
ਵੀ ਉਹ ਤਾਂ ਲਾਂਭ ਨੂੰ ਗਿਆ ਵਾ ਸੀ, ਉੱਥੇ ਐਕਸੀਡੈਂਟ ਹੋ ਗਿਆ, ਸਾਨੂੰ ਤਾਂ ਹੁਣ ਪਤਾ ਵੀ ਨਹੀਂ ਲੱਗਿਆ। ਤੇ 6-7 ਲੱਖ ਰੁਪਏ ਤਾਂ ਸਿਰ ਸਿਰ ਤੇ ਹੀ ਲੱਗ ਗਿਆ।
ਹਾਂਜੀ, ਹਾਂਜੀ।
ਫੇਰ ਉਹਦੀ ਲੱਤ ਦਾ ਹਜੇ ਪਿਆ, ਹਜੇ ਸਿਰ ਦਾ ਆਪਰੇਸ਼ਨ ਪਿਆ ਆ। ਵੀ ਅਸੀਂ ਤਾਂ ਗਰੀਬ ਬੰਦੇ ਆਂਗੇ, ਸਾਨੂੰ ਤਾਂ ਅੱਗੇ ਹੀ ਰੱਬ ਨੇ ਮਾਰ ਪਾਈ ਸੀਗੀ।
ਬਿਲਕੁਲ।
ਹੋਰ ਪਾਤੀ ਹੁਣ। ਹੁਣ ਸਾਡਾ ਜਮੇ ਹੀ ਉਹ ਹੋ ਗਿਆ, ਇਹਦੇ ਸਿਰ ਤੇ ਹੀ ਸੀ ਅਸੀਂ ਵੀ, ਜਵਾਕ ਸਿਰ ਤੇ ਜਿਹੜਾ ਸਾਡਾ ਉੱਥੇ ਪਿਆ ਆ।
ਹਾਂਜੀ, ਹਾਂਜੀ।
ਉਹ ਜੱਸੇ।
ਕੋਈ ਨਹੀਂ, ਕੋਈ ਨੀ।
ਉਹ ਬੱਚਾ ਪਿਆ ਉੱਥੇ, ਹੁਣ ਉੱਥੇ ਕਿੰਨਾ ਚਿਰ ਹੋ ਗਿਆ, ਮਹੀਨਾ ਹੋ ਗਿਆ ਉਸ ਬੱਚੇ ਨੂੰ।
ਹਾਂ, ਮਹੀਨੇ ਤੋਂ, ਹਾਂ, ਮਹੀਨਾ ਹੋ ਗਿਆ ਤਕਰੀਬਨ।
ਤੇ ਜਿਹੜੇ ਵੀ
ਸਾਨੂੰ ਤਾਂ ਕਿਸੇ ਨੇ, ਬੱਸ ਵਾਲਿਆਂ ਨੇ ਵੀ ਨਹੀਂ ਮਦਦ ਦਿੱਤੀ ਹਜੇ। ਉਹ ਵੀ ਅਸੀਂ ਫੜ ਫੜ ਕੇ ਲਾਈ ਜਾਂਦੇ ਆ ਹਜੇ।
ਆ ਬੱਸ ਦੇ ਨਾਲ ਟੱਕਰ ਹੋ ਗਈ ਸੀ ਦੱਸਦੇ ਆ, ਤੇ ਮੋਟਰਸਾਈਕਲ ਤੇ ਜਾਂਦਾ ਸੀਗਾ ਉਹਦੀ ਭੂਆ ਕੋਲੇ, ਤੇ ਜਾਂਦੇ ਰਸਤੇ ਦੇ ਵਿੱਚ ਬੱਸ ਦੇ ਨਾਲ ਟੱਕਰ ਹੋ ਗਈ।
ਟੱਕਰ ਹੋਈ ਆ।
ਆ ਦੇਖੋ, ਆ ਬੱਚਾ ਤਾਂ ਵਿਚਾਰਾ ਨਾ ਜਮਾਂ ਮੰਨ ਕੇ ਚਲੋ ਵੀ 28 ਸਾਲਾਂ ਦਾ ਇਸੇ ਤਰ੍ਹਾਂ ਹੀ ਇਹ ਪਿਆ ਮੰਜੇ ਤੇ। ਤੇ ਦੂਸਰਾ ਬੱਚਾ ਜਿਹੜਾ ਹੈਗਾ, ਉਹਦੀ ਆਪਾਂ ਫੋਟੋ ਤੁਹਾਨੂੰ ਨਾਲ ਮੈਂਸ਼ਨ ਕਰਦੇ ਆ ਇਹਦੇ ਵਿੱਚ, ਤੁਸੀਂ ਉਹ ਵੀ ਦੇਖ ਸਕਦੇ ਆ, ਹਸਪਤਾਲ ਦੇ ਵਿੱਚ ਬਰਨਾਲੇ ਇਸ ਟਾਈਮ ਪਿਆ ਉਹ। ਤੇ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਜਿਹੜਾ ਕੋਈ ਪਰਿਵਾਰ ਨਾਲ ਮਦਦ ਕਰ ਸਕਦਾ, ਜਿੰਨੇ ਦੀ ਵੀ ਕਰ ਸਕਦਾ, ਉਨੇ ਦੀ ਕਰੋ। ਜੇ ਤਾਂ ਕੋਈ ਸਿੱਧਾ ਆ ਕੇ ਘਰੇ ਮਿਲਣਾ ਚਾਹੁੰਦਾ ਤਾਂ ਆਪਣੇ ਬਾਬਾ ਕਰਮ ਚੰਦ ਕੀ ਧਰਮਸ਼ਾਲਾ ਦੇ ਮਗਰਲੇ ਪਾਸੇ ਘਰ ਹੈ। ਪਿਤਾ ਦਾ ਨਾਮ ਇਹਨਾਂ ਦਾ ਨਾਨਕ ਸਿੰਘ ਹੈ ਤੇ ਦਾਦੇ ਦਾ ਨਾਮ ਟੈਣਾ ਸੀਗਾ।
ਮੁਖਤਿਆਰ।
ਮੁਖਤਿਆਰ। ਤੇ ਇਹਨਾਂ ਨਾਲ ਤੁਸੀਂ ਗੱਲਬਾਤ ਸਿੱਧੀ ਵੀ ਕਰ ਸਕਦੇ ਆ, ਤੇ ਬਾਕੀ ਜਿਨ੍ਹਾਂ ਨੇ ਕਿਸੇ ਨੇ ਕੋਈ ਖਾਤੇ 'ਚ ਦੂਰ ਨੇੜੇ ਬੈਠਾ ਖਾਤੇ 'ਚ ਵੀ ਪਾ ਸਕਦੇ ਆ। ਤੇ ਇਹਨਾਂ ਦੀ ਹੈਲਪ ਜ਼ਰੂਰ ਕਰੋ ਜਿੰਨੀ ਵੀ ਹੋ ਸਕਦੀ ਹੈ। ਤੇ ਬਾਕੀ ਇਹ ਜਿਹੜੀ ਆ ਦੂਜੇ ਮੁੰਡੇ ਦੀ ਫੋਟੋ ਆਪਾਂ ਇਹਦੇ ਉੱਤੇ ਲਾ ਦਿੰਨੇ ਆ, ਉਹਦੀ ਵੀਡੀਓ ਵੀ ਚਲਾਵਾਂਗੇ ਨਾਲ। ਤੇ ਬਾਕੀ ਆ ਜਿਹੜੇ ਇਹਨਾਂ ਦੇ ਨੰਬਰ ਹੈ, ਉਹਨਾਂ ਤੇ ਤੁਸੀਂ ਇਹਨਾਂ ਨਾਲ ਕੰਟੈਕਟ ਵੀ ਕਰ ਸਕਦੇ ਸਿੱਧਾ ਘਰੇ। ਤੇ ਬਹੁਤ ਬਹੁਤ ਧੰਨਵਾਦ ਜੀ।